ਸਨ ਔਰ ਸ਼ੌਕ ਸੀਗਾ ਕੁਸ਼ਤੀ ਦਾ। ਔਰ ਇਸ ਨੌਜਵਾਨ ਦੇ ਪਿਤਾ ਜੀ ਪੰਜ ਵਾਰ ਦੇ ਰੁਸਤਮੇ ਹਿੰਦ, ਭਾਰਤ ਕੇਸਰੀ ਮੱਲ ਹੈ। ਔਰ ਜੱਸੇ ਨੇ ਸ਼ੁਰੂਆਤ ਜਦੋਂ ਕੀਤੀ ਕੁਸ਼ਤੀ ਦੀ, ਇਹ ਕਹਿੰਦੇ ਕਿ ਤਰਨਤਾਰਨ ਤੋਂ, ਪੱਟੀ ਤੋਂ ਫਗਵਾੜੇ ਅਖਾੜੇ ਦੇ ਵਿੱਚ ਆ ਕੇ ਜਿਹੜੀ ਸ਼ੁਭ ਰਮਤਾ ਕੀਤੀ ਔਰ 16 ਸਾਲ ਦੀ ਉਮਰ ਦੇ ਵਿੱਚ ਪਹਿਲਾ ਮੋਟਰਸਾਈਕਲ ਘਾਗੋ ਰੋੜਾ ਵਾਲੀ ਤੋਂ ਜਿੱਤਿਆ। ਤਾੜੀ ਮਾਰਦੇ ਹੋ ਦਰਸ਼ਕ ਵੀਰੋ, ਇਹ ਵੱਡਾ ਮੱਲ ਹੈ, ਵਧੀਆ ਇਨਸਾਨ ਹੈ, ਪਰ ਦੂਸਰੇ ਪਾਸੇ ਸੋਮਵੀਰ ਪੂਰੀ ਟੱਕਰ ਦਿੰਦਾ ਹੈ। ਗੱਲ ਇਸ ਨੌਜਵਾਨ ਦੀ ਗੱਲ ਕਰਾਂ ਤੇ ਐਕਸਾਈਜ਼ ਦੇ ਵਿੱਚ ਇਹ ਨੌਜਵਾਨ ਡਿਊਟੀ ਕਰਦਾ ਹੈ ਔਰ ਬਹੁਤ ਵੱਡਾ ਮੱਲ ਹੈ। 2013 ਦੇ ਵਿੱਚ ਇਸ ਨੌਜਵਾਨ ਦੀ ਕੁਸ਼ਤੀ ਮੈਂ ਆਪ ਜੱਸੇ ਦੇ ਨਾਲ ਕਰਾਈ ਔਰ ਨਗਰ ਸੀਗਾ ਬਹੁਤ ਵਧੀਆ, ਗੜ੍ਹਸ਼ੰਕਰ ਦੇ ਉੱਪਰਲੇ ਪਾਸੇ ਨੰਗਲਾਂ ਦੀ ਧਰਤੀ ਤੇ ਕੁਸ਼ਤੀ ਬਹੁਤ ਸੋਹਣੀ ਹੋਈ ਸੀ। ਅੱਜ ਫੇਰ ਜਿਹੜਾ ਸਬੱਬ ਬਣਿਆ, ਇਧਰ ਅਮਰਾ ਤੇ ਤੀਰਥ ਕਹਿੰਦੇ ਕਿ ਮੁੜਕੋ ਮੁੜਕੀ ਹੋ ਗਿਆ। ਦੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ ਲਲਕਾਰੇ, ਐਵੇਂ ਨਹੀਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ, ਡਰ ਕੇ ਨਹੀਂ ਭੱਜਦੇ। ਇਹ ਮਰਦਾਂ ਦਾ ਕੰਮ ਹੈ, ਮੱਲੀ ਕਰਨਾ ਹੈ। 5 ਤਰੀਕ ਨੂੰ ਭਰੋ ਮਜਾਰੇ ਦੇ ਵਿੱਚ, 5 ਨਵੰਬਰ ਯਾਦ ਰੱਖਿਓ, ਭਰੋ ਮਜਾਰੇ ਦੇ ਵਿੱਚ ਬਹੁਤ ਵੱਡਾ ਜਿਹੜਾ ਛਿੰਝ Mela ਕਰਾਇਆ ਜਾ ਰਿਹਾ ਹੈ। 15 ਤਰੀਕ ਨੂੰ ਲੜੋਏ ਦੀ ਧਰਤੀ ਤੇ ਔਰ 15 ਤਰੀਕ ਖਟਕੜ ਕਲਾਂ ਦੀ ਛਿੰਝ ਮੇਲੇ ਦੀ ਹੈ। ਆਉਣ ਵਾਲੇ ਮੇਲੇ ਨੋਟ ਕਰਦੇ ਜਾਇਓ। 27 ਤਰੀਕ ਚੱਕ ਦਰਿਆਵਾਂ ਦੇ ਵਿੱਚ ਬਹੁਤ ਵੱਡਾ ਛਿੰਝ Mela ਜਿਹੜਾ ਕਰਾਇਆ ਜਾ ਰਿਹਾ। ਪਰ ਅੱਜ Sarhala Ranua ਦੀ ਧਰਤੀ ਤੇ ਤੀਰਥ ਬਹੁਤ ਸੋਹਣਾ ਜੋੜ ਹੈ, ਦੋਨਾਂ ਦੀ ਉਮਰ ਇੱਕੋ ਜਿਹੀ ਹੈ ਕਿ ਉਹੀ ਸੂਰਜਾਂ ਨੂੰ ਕਰਦੇ ਆ ਟਿਚਰਾਂ, ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ। ਕਹਿੰਦਾ ਹੌਲੀ ਹੌਲੀ ਇਹ ਰਸ਼ਨਾਉਣੀਆਂ ਕਾਲੀਆਂ ਜੋ ਰਾਤਾਂ ਬੱਲਿਆ, ਕਹਿੰਦਾ ਦੁਨੀਆ ਤੇ ਕਰ ਲੈਣਾ ਕਬਜ਼ਾ। ਅਜੇ ਤਾਂ ਸ਼ੁਰੂਆਤਾਂ ਬੱਲਿਆ, ਅਜੇ ਤਾਂ ਸ਼ੁਰੂਆਤਾਂ ਬੱਲਿਆ। ਦੋ ਜੋੜੀਆਂ ਯਾਰ ਮੱਲ ਘੁਲਦੇ ਐ ਔਰ ਕੁਸ਼ਤੀ ਸਿਰਾ ਹੈ। ਇਧਰ ਅਮਰਾ ਤੇ ਤੀਰਥ ਕਿ ਮੁੜਕੇ ਦੇ ਨਾਲ ਸਰੀਰ ਭਿੱਜਿਆ ਹੈ ਕਿ ਸਾਡੇ ਵਾਂਗੂ ਚਾਹੁੰਦਾ ਜੇ ਅਸਮਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਸਭ ਇੱਕੋ ਵਾਰੀ ਪੌੜੀਆਂ ਨਹੀਂ ਚੜ੍ਹ ਹੋਣੀਆਂ। ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਰੇ ਤੋਂ ਕਰ ਹੋਣੀਆਂ, ਕਾਕਾ ਸਾਡੀਆਂ ਰੀਸਾਂ ਨਹੀਂ ਤੇਰੇ ਤੋਂ ਕਰ ਹੋਣੀਆਂ। ਮੈਂ ਧੰਨਵਾਦ ਕਰਦਾ ਸਰਦਾਰ ਕੇਵਲ ਸਿੰਘ ਹੋਰਾਂ ਦਾ ਹੈ, ਸਾਡਾ ਸਰਦਾਰ ਬਾਬਾ ਸਿੰਘ ਹੋਰਾਂ ਦਾ, ਜਿਨ੍ਹਾਂ ਦੇ ਵੱਲੋਂ ਅੱਜ ਦੇ ਇਸ ਪਟਕੇ ਦਾ ਪਹਿਲਾ ਇਨਾਮ ਜਿਹੜਾ ਹੈ ਉਹ ਦਿੱਤਾ ਗਿਆ। ਦਿਲ ਤੋਂ ਧੰਨਵਾਦ ਹੈ। ਉਧਰ ਜੱਸਾ ਹੈ, ਨਾਲ ਸੋਮਵੀਰ ਹੈ, ਕਿਉਂਕਿ ਕੁਸ਼ਤੀ ਦਾ 20 ਮਿੰਟ ਲੱਗਾ ਹੋਇਆ ਹੈ। ਪਹਿਲਾਂ ਥੋੜਾ ਜਿਹਾ ਸਰੀਰ ਨੂੰ ਗਰਮ ਕਰਨਾ ਪੈਂਦਾ ਹੈ, ਫੇਰ ਜਾ ਕੇ ਗੱਲਾਂ ਹੁੰਦੀਆਂ ਕਿ ਜੱਟ ਮੁੱਢ ਤੋਂ ਹੀ ਸ਼ੌਂਕੀ ਰਿਸਕ ਲੈ ਆਉਂਦਾ ਹੈ। ਆਉਂਦਾ ਹੈ ਸਵਾਦ ਗੱਲ ਮੂੰਹ ਤੇ ਕਹਿਣ ਦਾ, ਤੇ ਗੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ। ਕਾਕਾ ਸਾਡੀਆਂ, ਸਾਡੀਆਂ, ਉਹ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀ। ਮਿਹਰਬਾਨੀ ਹੈ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਰਾਣਾ ਭਲਵਾਨ ਜੀ ਦੇ ਲਈ। ਬਾਹਰ ਵਾਲੇ ਖਾੜੇ ਦੇ ਬਹੁਤ ਚੋਟੀ ਦੇ ਮੱਲਾਂ ਦੇ ਜਨਮਦਾਤਾ ਹੈ, ਕਿਉਂਕਿ ਦੁਨੀਆ ਦੇ ਵੱਡੇ ਮੱਲ ਪੈਦਾ ਕਰਦੇ ਆ, ਕੀਤੇ ਆ। ਕਾਲੂ ਅੱਜ ਕੱਲ ਪੂਰੀ ਧੱਕ ਪਾਉਂਦਾ ਹੈ। ਕੀਰਤੀ ਦੀਆਂ ਕਿਆ ਬਾਤਾਂ, ਵੱਡਾ ਜੱਸਾ, ਛੋਟਾ ਜੱਸਾ, ਅਮਨਾ ਦੁਨੀਆ ਦੇ ਵੱਡੇ ਮੱਲ ਹੈ, ਪਰ ਇਧਰਲੇ ਪਾਸੇ ਤੀਰਥ ਦੇ ਨਾਲ ਬਹੁਤ ਸੋਹਣੀ ਕੁਸ਼ਤੀ ਅਮਨੇ ਦੇ ਦਰਮਿਆਨ ਚੱਲਦੀ ਹੈ ਕਿ ਹਿੱਕ ਵਿੱਚ ਜ਼ੋਰ ਬੜਾ ਸਾਂਭ ਸਾਂਭ ਰੱਖਿਆ ਹੈ। ਮਾੜਿਆਂ ਕੰਮਾਂ ਦੇ ਵੱਲ ਕਦੇ ਨਹੀਂ ਉਹ ਤੱਕਿਆ। ਮਿਹਨਤਾਂ ਦਾ ਯਾਰੋ ਰਹਿੰਦਾ ਚੜ੍ਹਿਆ ਸਰੂਰ ਹੈ, ਤਾਈਓ ਅੱਜ ਚਾਰੇ ਪਾਸੇ ਮੱਲ ਮਸ਼ਹੂਰ ਹੈ। ਸ਼ੇਰੇ ਗਹਿਲ ਮਜਾਰੀ ਸਾਰੇ ਕਰ ਦਿੰਦਾ ਵਹਿਮ ਹੈ, ਦੇਖਦੇ ਕਿ ਅੱਜ ਕਿਹੜਾ ਮੱਲ ਕਾਇਮ ਹੈ। ਬਈ ਦਿਲ ਰੱਖਣਾ ਹੈ ਔਰ ਕੁਸ਼ਤੀ ਦੇ ਲਈ ਜਿਗਰਾ ਰੱਖਣਾ ਪੈਂਦਾ ਹੈ। ਜਿਹੜੇ ਜਿਹੜੇ ਚਾਹੁੰਦੇ ਆ ਕਿ ਕੁਸ਼ਤੀ ਆਰ ਪਾਰ ਦੀ ਹੋ ਜਾਵੇ, ਇੱਕ ਵਾਰੀ ਮੇਰੇ ਪੰਜਾਬੀ ਵੀਰੋ ਜ਼ੋਰਦਾਰ ਤਾੜੀ ਮਾਰ ਦਿਓ। ਆਰ ਪਾਰ ਦੀ ਕੁਸ਼ਤੀ ਸਵਾਦ ਵੱਖਰਾ ਹੁੰਦਾ ਹੈ, ਪਰ ਇੱਧਰ ਦਿੱਤਾ ਹੋਇਆ ਸਮਾਂ ਮੈਨੂੰ ਲੱਗਦਾ ਹੈ 20 ਮਿੰਟ ਟਾਈਮ ਹੈ ਜੀ, 5 ਮਿੰਟ ਦੀ ਕੁਸ਼ਤੀ ਰਹਿੰਦੀ ਹੈ। ਪ੍ਰਬੰਧਕਾਂ ਦੇ ਵੱਲੋਂ ਪਹਿਲਾ ਫੈਸਲਾ ਸੀਗਾ ਕਿ ਕੁਸ਼ਤੀ 20 ਮਿੰਟ ਕੁਸ਼ਤੀ। ਬਹੁਤ ਸੋਹਣੀ ਕੁਸ਼ਤੀ ਖਾੜੇ 'ਚ। ਉਧਰ ਜਸਕੰਵਰ ਸਿੰਘ ਗਿੱਲ jassa patti, ਬਹੁਤ ਸੋਹਣਾ ਹੈ। ਸੋਮਵੀਰ ਰੋਹਤਕ ਦੇ ਨਾਲ ਵੱਡੀਆਂ ਪ੍ਰਾਪਤੀਆਂ, ਨੈਸ਼ਨਲ ਦੇ ਵਿੱਚੋਂ ਗੋਲਡ ਹੈ। ਔਰ ਜੇ ਮੈਂ ਜੱਸੇ ਦੀ ਗੱਲ ਕਰਾਂ, ਇਸ ਨੌਜਵਾਨ ਦਾ ਟਾਈਟਲ ਹੈ ਔਰ ਇਹ ਰੁਸਤਮ ਹਿੰਦ ਭਾਰਤ ਕੇਸਰੀ ਮੱਲ ਹੈ।
ਇਹਦਾ ਮੈਨੂੰ ਪਤਾ ਹੀ ਨਹੀਂ ਲੱਗਾ।
ਉਹ ਕੋਈ ਗੱਲ, ਉਹ ਬਹੁਤ ਵੱਡਾ ਸਤਿਕਾਰ ਜਿਹੜਾ ਹੈ।
ਹੈਂ? ਦਮਾਂ ਤੇ ਨਹੀਂ ਪਾੜਦਾ ਕਦੇ। ਮੈਂ ਤੇ ਮੂੰਹ ਤੇ ਲੱਗੂ ਹਾਂ ਇਸ ਤੋਂ ਜਿੱਦਾਂ ਭਲਵਾਨ ਆਹੋ, ਕੁਛ ਵੀ ਨਹੀਂ ਲੈ, ਮਾੜਾ ਵੀ ਸਾਹ ਨਹੀਂ ਚੜਦਾ ਇਹਨੂੰ।
ਦੋਨਾਂ ਭਲਵਾਨਾਂ ਲਈ 15-1500 ਰੁਪਈਆ, ਸੋਮਵੀਰ ਰੋਹਤਕ ਲਈ 1500 ਰੁਪਈਆ ਔਰ ਜਸਕੰਵਰ ਸਿੰਘ ਜੱਸੇ ਲਈ 1500 ਰੁਪਈਆ। ਇਹ ਸਾਡਾ ਵੀਰੀ ਭਲਵਾਨ ਇਸੇ ਨਗਰ ਦਾ ਹੈ, ਕੈਨੇਡਾ ਨਿਵਾਸੀ ਆ। ਦੋਨਾਂ ਭਲਵਾਨਾਂ ਲਈ 15-1500 ਰੁਪਈਆ ਹੈ। ਬਾਅਦ ਚ ਪ੍ਰਧਾਨ ਸਾਹਿਬ ਦੇ ਕੋਲੋਂ ਜਿਹੜੀ ਮਾਇਆ ਦੇ ਗੱਫੇ ਆ, ਜੱਸੇ ਲੈ ਕੇ ਜਾਣਾ ਹੈ। ਬਹੁਤ ਸੋਹਣੀ ਕੁਸ਼ਤੀ ਹੈ। ਉਧਰਲੇ ਪਾਸੇ ਦੇਖਦੇ ਕਿ ਕਿਹੋ ਜਿਹਾ ਫੈਸਲਾ ਹੁੰਦਾ ਹੈ, ਕਿ ਕਿੰਨਾ ਚਾਅ ਹੁੰਦਾ ਯੂਨੀ ਦੀਆਂ ਯਾਰਾਂ ਨੂੰ ਢਾਣੀਆਂ 'ਚ ਬਹਿ ਕੇ ਪੀਣ ਖਾਣ ਦਾ, ਜਿੰਨਾ ਚੜ੍ਹਿਆ ਕਰੇਜ਼ ਨਵੀਂ ਪੀੜ੍ਹੀ ਨੂੰ ਜਹਾਜ਼ ਨਾਲ ਕੈਨੇਡਾ ਜਾਣ ਦਾ, ਜਿੰਨਾ ਹੌਸਲਾ ਹੁੰਦਾ ਹੈ ਬੱਲੇ ਜੱਟ ਨੂੰ ਪੱਕੀ ਹੋਈ ਫਸਲ ਵੱਢੀ ਦਾ। ਮੁੰਡਾ ਸ਼ੌਕ ਹੈ ਪੰਜਾਬ ਦੇ ਜਾਇਆਂ ਨੂੰ ਮੈਲੀ ਵਾਲਿਆ ਕੁਸ਼ਤੀ ਤੇ Kabaddi ਦਾ। ਸੋਮਵੀਰ ਉੱਪਰਲੇ ਪਾਸੇ ਹੈ, ਉਹ ਵੱਡੇ ਮੱਲ ਦੇ ਉੱਪਰਲੇ ਪਾਸੇ, ਕਿਉਂਕਿ ਦੋਨੇ ਜਿਹੜੇ ਮੱਲ ਹੈ ਉਹ ਬਹੁਤ ਵੱਡੇ ਹੈ। ਮੈਂ ਗੱਲ ਕਰ ਰਿਹਾ ਸਾਂ ਜੱਸੇ ਦੀ। ਇਹ ਨੌਜਵਾਨ ਕਈ ਵਾਰ ਦਾ ਹੈ, ਰੁਸਤਮ ਹਿੰਦ ਭਾਰਤ ਕੇਸਰੀ ਮੱਲ ਹੈ ਔਰ ਇਸ ਨੌਜਵਾਨ ਦੇ ਪਿਤਾ ਜੀ ਨੂੰ ਮਾਣ ਹੈ, ਪੰਜ ਵਾਰ ਦੇ ਰੁਸਤਮ ਹਿੰਦ ਭਾਰਤ ਕੇਸਰੀ ਸ਼ਿੰਦੇ ਪੱਟੀ ਵਾਲੇ ਦਾ ਪੁੱਤ ਹੈ। ਆਹ ਵੱਡਾ ਮੱਲ ਹੈ। ਹੁਣ ਤੱਕ ਕਹਿੰਦੇ ਕਿ ਨੌ ਟਰੈਕਟਰ ਜਿੱਤੇ ਹੈ, 25-30 ਅਲਟੋ ਜਿੱਤੀ ਹੈ, ਬੁਲਟ ਮੋਟਰਸਾਈਕਲਾਂ ਦੀ ਜਿਹੜੀ ਗਿਣਤੀ ਹੈ ਉਂਗਲਾਂ ਤੇ ਨਹੀਂ ਹੋ ਸਕਦੀ। 50,000 ਕੀਮਤ ਦੇ ਬਹੁਤ ਵੱਡੇ ਜਿਹੜੇ ਮਾਨ ਸਨਮਾਨ ਇਸ ਨੌਜਵਾਨ ਨੇ ਹਾਸਲ ਕੀਤੇ।
ਵਾਹ, ਬਹੁਤ ਸੋਹਣਾ ਹੈ। ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਸਾਡਾ ਕਸਤੂਰੀ ਭਰਾ ਅਜੇ ਨਹੀਂ ਪਰ ਆਇਆ ਜ਼ਰੂਰ ਹੈ। ਬਹੁਤ ਵਧੀਆ ਹੈ। ਔਰ ਕੁਲਥਮ ਜੂਲਰ ਕਸਤੂਰੀ ਜੀ ਦਾ ਮੈਂ ਧੰਨਵਾਦ ਕਰਦਾ, ਜਿੰਨੇ ਵੀ ਭਰਾ ਪਹੁੰਚੇ। ਮੈਂ ਪਹਿਲਾਂ ਵੀ ਹਾਜ਼ਰੀ ਲਾਈ ਕਿ ਬਹੁਤ ਸੋਹਣਾ ਜਿਹੜਾ ਛਿੰਝ Mela ਹੈ ਉਹ ਆਪਣੇ ਨਗਰ ਦੇ ਵਿੱਚ ਕਰਾਇਆ ਹੈ। ਪਰ ਉਧਰਲੇ ਪਾਸੇ ਜੱਸਾ ਹੈ ਤੇ ਨਾਲ ਸੋਮਵੀਰ ਹੈ। ਇੱਧਰ ਕਹਿੰਦੇ ਕਿ 20 ਮਿੰਟ ਦੇ ਵਿੱਚੋਂ ਹਜੇ ਸਮਾਂ ਬਾਕੀ ਹੈ। ਤੀਰਥ ਤੇ ਅਮਨਾ ਬਾਹਰਵਾਲ ਦੇ ਦਰਮਿਆਨ ਬਹੁਤ ਸੋਹਣੀ ਕੁਸ਼ਤੀ ਜਿਹੜੀ ਹੈ ਚੱਲਦੀ ਹੋਈ ਕਿ ਲੰਘ ਗਏ ਵੇਲੇ ਰੌਲੇ ਸੀ ਜਦ ਬੰਨੇ ਵੱਟਾਂ ਦੇ ਵਿੱਚ ਮੈਦਾਨ ਦੇ ਸਿਰਾ ਕਰਾਉਂਦੇ ਯੋਧੇ ਪੁੱਤ ਜੱਟਾਂ ਦੇ, ਕਿਤੇ ਦੌੜ ਕਿਤੇ ਕਬੱਡੀਆਂ ਕਿਤੇ ਜ਼ੋਰ ਪਹਿਲਵਾਨਾਂ ਦੇ, ਹੁੰਦੀ ਖੂਨ ਚ ਦਲੇਰੀ ਵੈਲੀ ਵਾਲਿਆ ਜਿਗਰੇ ਨਾ ਵਿਕਣ ਵਿੱਚ ਦੁਕਾਨਾਂ ਦੇ, ਕਿਉਂਕਿ ਖੂਨ ਦੇ ਵਿੱਚ ਦਲੇਰੀ ਹੋਣੀ ਚਾਹੀਦੀ ਹੈ। ਸ਼ੀਰਾ ਸਾਊਂਡ ਸਰਵਿਸ ਹੈ, ਛੋਟੀ ਬਾਈ ਨੂੰ ਵੱਡਿਆਂ ਕਰਕੇ ਤੁਹਾਡੇ ਤੱਕ ਪੁੱਜਦਾ ਕੀਤਾ ਗਿਆ ਹੈ। ਸਾਲਾਨਾ ਛਿੰਝ Mela ਹੈ। ਅੱਜ ਦੇ ਇਸ ਵੱਡੇ ਪਟਕੇ ਦਾ ਇਨਾਮ ਜਿਹੜਾ ਸਰਦਾਰ ਕੇਵਲ ਸਿੰਘ ਜੀ, ਸਾਨੂੰ ਸਰਦਾਰ ਬਾਬਾ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜਾ ਦਿੱਤਾ ਜਾ ਰਿਹਾ ਹੈ। ਮੈਂ ਥੜੇ ਦੇ ਚੇਲਾ ਜੀ ਦਾ, ਬੂਟਾ ਰਾਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਥਣ ਦਾ ਸਮਾਂ ਹੋ ਗਿਆ ਹੈ, ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ ਹੈ, ਉਧਰ ਕੁੰਡੀਆਂ ਦੇ ਸਿੰਘ ਫਸੇ ਹੈ ਕਿ ਮਤਲਬ ਦੀ ਇਸ ਦੁਨੀਆ ਵਿੱਚ ਮਤਲਬ ਲਈ ਲਾਉਂਦੇ ਯਾਰੀ ਨੇ, ਲੋੜ ਮੁਤਾਬਕ ਮੁੱਲ ਪਾਉਂਦੇ ਬੜੇ ਲੰਘੇ ਹੋਏ ਵਪਾਰੀ ਨੇ, ਉੱਪਰੋਂ ਮਿੱਠੀਆਂ ਮਿੱਠੀਆਂ ਕਰਦੇ ਅੰਦਰੋਂ ਘੋਲਦੇ ਜ਼ਹਿਰਾਂ ਨੂੰ, ਆਪਣੇ ਹੀ ਫਲ ਚੁੱਕੀ ਫਿਰਦੇ, ਉਹ ਦੋਸ਼ ਕੀ ਦੇਈਏ ਗੈਰਾਂ ਨੂੰ, ਭਾਂਤ ਭਾਂਤ ਦੇ ਲੋਕ ਨੇ ਇੱਥੇ ਵਾਕਿਆ ਦੁਨੀਆ ਬਹੁਤ ਰੰਗੀ ਏ। ਮੈਲੀ ਵਾਲਿਆ ਕਿ ਦੋਗਲਿਆਂ ਤੋਂ ਦੂਰੀ ਰੱਖਣੀ ਚੰਗੀ ਏ। ਇਹ ਮੇਰਾ ਭਰਾ ਹੈ ਮੱਲਾ ਮੈਲੀ ਵਾਲਾ, ਆਪਣੀ ਕਲਮ ਤੋਂ ਲਿਖਦਾ ਹੈ। ਮੈਂ ਕੁਲਥੁਮ ਜਿਊਲਰ ਵਾਲੇ ਕਸੂਰੀ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਧਰ ਤਾੜੀਆਂ ਮਾਰ ਦਿਓ। ਆਹ ਦੇਖੋ ਯੁੱਧ, ਇਹ ਯੁੱਧ ਦੋ ਮੱਲਾਂ ਦੇ ਦਰਮਿਆਨ ਖੁਰਚ ਕੱਢੀ ਹੈ। ਸੋਮਵੀਰ ਰੋਹਤਕ ਵੱਡੇ ਮੱਲਾਂ ਦੇ ਵਿੱਚ ਬਹੁਤ ਵੱਡੀ ਕੁਸ਼ਤੀ ਹੈ। ਦਰਸ਼ਕ ਵੀਰੋ, ਤਾੜੀ ਨਹੀਂ ਵੱਜਦੀ, ਤਾੜੀ ਮਾਰ ਦਿਓ, ਤਾੜੀ ਮਾਰ ਦਿਓ। ਆਕਸੀਜਨ ਦਾ ਕੰਮ ਕਰਦੀ ਹੈ, ਆਕਸੀਜਨ ਦਾ ਕੰਮ ਕਰਦੀ ਹੈ। ਦਰਸ਼ਕ ਖੁਸ਼ ਹੀ ਕਹਿੰਦੇ ਕਿ ਬਹੁਤ ਵਧੀਆ ਕੁਸ਼ਤੀ। ਇੱਕ ਪਾਸੇ ਜੱਸਾ ਹੈ, ਨਾਲ ਕਹਿੰਦੇ ਸੋਮਵੀਰ ਰੋਹਤਕ ਦੇ ਦਰਮਿਆਨ 20 ਮਿੰਟ ਦਾ ਸਮਾਂ ਲੱਗਾ ਹੈ। ਅਮਲਾ ਤੇ ਬਹੁਤ ਸੋਹਣਾ ਤੀਰਥਵਾਲ ਦੇ ਦਰਮਿਆਨ ਆ ਪੂਰਾ ਖੜਕਾ ਦੜਕਾ ਹੈ ਕਿ ਪਿੰਡ ਵਿੱਚ ਛਿੰਝ ਕਰਵਾਉਣੀ ਸ਼ੌਕੀਨਾਂ ਸਲਾਹਾਂ ਹੁੰਦੀਆਂ ਨੇ। ਪਹਿਲਾਂ ਹੁੰਦੀ ਸੀ ਇੱਕ, ਹੁਣ ਕਈ ਝੰਡੀਆਂ ਹੁੰਦੀਆਂ ਨੇ। ਕਿਤੇ ਕਾਰਾਂ ਮੋਟਰਸਾਈਕਲ, ਕਿਤੇ ਬੱਲਿਆਂ ਮੁੰਡੀਆਂ ਹੁੰਦੀਆਂ ਨੇ। ਪਿੰਡ ਵਾਲਿਆਂ ਨੇ ਲਾ ਕੇ ਰੱਖਤੇ ਢੇਰ ਇਨਾਮਾਂ ਦੇ। ਮੈਲੀ ਵਾਲਿਆ ਸਮੇਂ ਬਦਲ ਗਏ ਪਹਿਲਵਾਨਾਂ ਦੇ। ਇਹ ਮੈਲੀ ਵਾਲਾ ਬੱਲਾ ਲਿਖਦਾ ਹੈ ਕਿ ਸਮੇਂ ਜਿਹੜੇ ਬਦਲ ਗਏ ਪਹਿਲਵਾਨਾਂ ਦੇ। ਹੁਣ ਮੈਂ ਦੋਨਾਂ ਪਹਿਲਵਾਨਾਂ ਦੇ ਇੱਧਰ ਜੱਸਾ ਹੈ ਤੇ ਨਾਲ ਦੂਸਰੇ ਪਾਸੇ ਸੋਮਵੀਰ ਰੋਹਤਕ। ਜੱਸੇ ਦੀਆਂ ਮੇਰੇ ਖਿਆਲ ਹੁਣ ਤੱਕ ਜਿਹੜੀਆਂ ਹੈ ਇਹ ਘੱਟ ਤੋਂ ਘੱਟ 12 ਤੋਂ ਪਲੱਸ ਜਿਹੜੀਆਂ ਆਲਟੋ ਮੋਟਰ ਗੱਡੀਆਂ ਹੈ ਅੱਠ, ਸੌਰੀ, 9 ਟਰੈਕਟਰ ਨੌਜਵਾਨ ਜਿੱਤ ਚੁੱਕਾ ਹੈ। ਬੁਲਟ ਮੋਟਰਸਾਈਕਲਾਂ ਦੀ ਗਿਣਤੀ ਕੋਈ ਨਹੀਂ। ਨਗਦ ਇਨਾਮ ਜਾਣੀ ਕਿ ਬਹੁਤ ਵੱਡਾ ਜਿਹੜਾ ਹੈ, ਬਹੁਤ ਪਿਆਰਾ ਮੱਲ ਹੈ। ਸੋਮਵੀਰ ਵੀ ਬਿਲਕੁਲ ਰੋਹਤਕ ਦਾ। ਬਹੁਤ ਸੋਹਣੀ ਕੁਸ਼ਤੀ, ਬਹੁਤ ਸੋਹਣੀ ਹੈ। ਤਾੜੀ ਮਾਰਦੇ ਹੋ, ਤਾੜੀ, ਤਾੜੀ। ਉਹ ਕੁਝ ਵੀ ਹੋ ਸਕਦਾ ਹੈ, ਕਿਉਂਕਿ ਰਿਸਕ ਦੋਨੇ ਮੱਲ ਹੈ। ਉਧਰ ਤੀਰਥ ਹੈ, ਇਹ ਵੀ ਸਾਡੇ ਇਸ ਏਰੀਏ ਦਾ ਵਧੀਆ ਮੱਲ ਹੈ। ਦੋ ਬੁਲਟ ਮੋਟਰਸਾਈਕਲ ਮੇਰੀਆਂ ਅੱਖਾਂ ਦੇ ਸਾਹਮਣੇ ਜਿੱਤੇ ਹੈ ਔਰ ਸੱਜਰ ਸੂਈ ਲਵੇਰੀ ਅਮਨੇ ਨੇ ਜਿੱਤੀ ਹੈ। 50,000 ਕੀਮਤ ਦੇ ਮੋਟਰਸਾਈਕਲ 50 ਤੋਂ ਪਲੱਸ ਹੋਣੇ ਹੈ। ਜ਼ੋਰ ਬਹੁਤ ਵਧੀਆ ਹੈ। ਉਧਰ ਜ਼ੋਰ ਪੂਰਾ ਲੱਗਾ ਹੋਇਆ ਹੈ ਕਿ ਜਿਹੜੇ ਕਹਿੰਦੇ ਸੀ ਸਦਾ ਲੰਘਦਾ ਏ, ਆ ਪੁਲਾਂ ਹੇਠੋਂ ਪਾਣੀ, ਹੰਕਾਰ ਸਿਰ ਚੜ੍ਹ ਬੋਲੇ, ਮਾੜੇ ਦਿਲਾਂ ਦੀ ਨਿਸ਼ਾਨੀ, ਕਿਤੇ ਹੋ ਜਾ ਕਰੋਪ ਜੇ ਖਵਾਜਾ ਤਾਂ ਪੱਕੇ ਪੁਲ ਧੱਕ ਦਿੰਦਾ ਏ। ਬਹੁਤਾ ਚਾਹੀਦਾ ਨਹੀਂ ਮਾੜੇ ਨੂੰ ਸਤਾਉਣਾ। ਮੈਲੀ ਵਾਲਿਆ, ਕਈ ਵਾਰੀ ਮਾੜਾ ਬੰਦਾ ਘੜੇ ਤੋਂ ਕੌਲਾ ਚੱਕ ਦਿੰਦਾ ਏ, ਕਿਉਂਕਿ ਬਹੁਤਾ ਚਾਹੀਦਾ ਨਹੀਂ ਸਤਾਉਣਾ ਮਾੜੇ ਬੰਦੇ ਨੂੰ। ਇਹ ਮੈਲੀ ਵਾਲਾ ਲਿਖਦਾ ਹੈ, ਪਰ ਉੱਧਰ ਸਾਨ੍ਹਾਂ ਵਾਲਾ ਭੇੜ ਹੈ। ਮੇਰੇ ਉਸਤਾਦ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮਹਿੰਦਰ ਭਲਵਾਨ ਜੀ ਦਾ, ਜਿਨ੍ਹਾਂ ਕੋਲੋਂ ਬੜਾ ਕੁਝ ਸਿੱਖਿਆ, ਬੜਾ ਕੁਝ ਸਿੱਖਣਾ ਹੈ। ਸਾਰਿਆਂ ਨੇ ਬਹੁਤ ਸੋਹਣਾ ਸਾਥ ਦਿੱਤਾ। ਸਾਰੇ ਜਿਹੜੇ ਉਸਤਾਦ ਹੈ, ਖਲੀਫੇ ਹੈ, ਇਹਨਾਂ ਦੇ ਜ਼ਰੀਏ ਜਿਹੜਾ ਮੈਂ ਕੁਝ ਥੋੜਾ ਬਹੁਤਾ ਮੈਨੂੰ ਬੋਲਣਾ ਨਹੀਂ ਆਉਂਦਾ, ਤੁਸੀਂ ਬਰਦਾਸ਼ਤ ਕਰ ਰਹੇ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਰ ਕੁਸ਼ਤੀ ਦਾ ਦਰਸ਼ਕ ਵੀਰੋ, ਸਵਾਦ ਆਉਂਦਾ ਜੱਸੇ ਬਾਈ ਦੇ, ਇੱਕ ਵਾਰੀ ਤਾੜੀ ਮਾਰ ਕੇ ਦੱਸੋ। ਬਹੁਤ ਸੋਹਣੀ ਕੁਸ਼ਤੀ ਹੈ। ਗਿਆਨੀ ਜੀ ਖੁਸ਼ ਹੋ? ਬਹੁਤ ਵੱਡੀ ਕੁਸ਼ਤੀ ਅਖਾੜੇ ਦੇ ਵਿੱਚ ਹੈ, ਬਹੁਤ ਵੱਡੀ ਕੁਸ਼ਤੀ ਅਖਾੜੇ ਦੇ ਵਿੱਚ ਹੈ, ਕਿਉਂਕਿ ਕਲਯੁਗ 'ਚ ਬੰਦਾ ਚੰਟ ਹੋਣਾ ਚਾਹੀਦਾ ਹੈ, ਕੁਸ਼ਤੀ 'ਚ ਵੀ ਪੂਰਾ ਕਰੰਟ ਹੋਣਾ ਚਾਹੀਦਾ ਹੈ। ਘਰ ਦੀ ਲੜਾਈ ਤਾਂ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜਦੇ। ਉਹ ਮੀਣਿਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ, ਸਿੰਘ ਕੁੰਡੀਆਂ ਦੇ ਮੱਲੋ ਮੱਲੀ ਆਉਂਦੇ, ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜਦੇ, ਕਿਉਂਕਿ ਮੱਲੋ ਮੱਲੀ ਸਿੰਘ ਕੁੰਡੀਆਂ ਦੇ ਅੜ ਜਾਂਦੇ ਐ। ਬਹੁਤ ਸੋਹਣਾ। ਮੈਂ ਜੱਸੇ ਦਾ ਤਾਂ ਪੀਤੇ ਦਾ, ਮੇਰੇ ਭਰਾ ਆ, ਧੰਨਵਾਦ ਕਰਦਾ ਹਾਂ ਸਾਰੇ ਨਗਰ ਵਾਸੀਆਂ ਦਾ। ਔਰ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਸਮੁੱਚੀ ਨਗਰ ਪੰਚਾਇਤ ਦਾ, NRI ਭਰਾਵਾਂ ਦਾ, ਦੰਗਲ ਕਮੇਟੀ ਦਾ, ਯਾਨੀ ਕਿ ਹਰ ਘਰ ਦਾ ਇਸ ਛਿੰਝ ਮੇਲੇ ਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ। ਸਾਰਿਆਂ ਦੇ ਨਾਮ ਜਿਹੜੇ ਮੈਂ ਅਨਾਉਂਸ ਕੀਤੇ ਸਨ, ਮੈਂ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਹੀ ਸੋਹਣਾ ਹੈ। ਆਓ ਸਾਹਮਣੇ ਕਹਿੰਦੇ ਕੁਸ਼ਤੀ ਹੈ। ਉਰਦੂ ਦਾ ਸ਼ਾਇਰ ਐਵੇਂ ਨਹੀਂ ਲਿਖਦਾ ਹੈ, ਸਮੇਂ ਦੀਆਂ ਬਾਤਾਂ ਹੈ। ਉਰਦੂ ਦੇ ਸ਼ਾਇਰੋ ਸ਼ਾਇਰੀ ਦੇ ਵਿੱਚ ਦਰਸ਼ਕ ਸੁਣਦੇ ਆ, ਪਰ ਸਾਹਮਣੇ ਕੁਸ਼ਤੀ ਬਹੁਤ ਵਧੀਆ। ਸਾਡਾ ਭਰਾ ਗੋਪੀ ਬਰਾਮ ਵੀ ਜਿਹੜਾ ਹੈ, ਉਚੇਚੇ ਤੌਰ ਤੇ ਪਹੁੰਚਿਆ ਹੈ। ਮੈਂ ਗੋਪੀ ਵੀਰ ਦਾ ਵੀ ਧੰਨਵਾਦ ਕਰਦਾ। ਬਹੁਤ ਸੋਹਣੀ ਕੁਸ਼ਤੀ ਅਖਾੜੇ ਦੇ ਵਿੱਚ ਹੈ। ਸੋਮਵੀਰ ਉੱਪਰਲੇ ਪਾਸੇ ਹੈ, ਜੱਸਾ ਹੇਠਲੇ ਪਾਸੇ ਹੈ। 20 ਮਿੰਟ ਦਾ ਸਮਾਂ ਹੈ, ਉਧਰ ਕੁਸ਼ਤੀ ਦਾ ਇੱਧਰਲੇ ਪਾਸੇ ਸਮਾਂ ਹੈ ਜਿਹੜਾ ਪੂਰਾ ਹੋ ਚੁੱਕਾ ਹੈ। ਅਗਲੀ ਜਿਹੜੀ ਕਾਰਵਾਈ ਆ ਉਹ ਸਟੇਜ ਤੋਂ ਅਨਾਉਂਸ ਕੀਤੀ ਜਾਵੇਗੀ। ਤੀਰਥ ਤੇ ਅਮਨ ਵਾਲੀ ਕੁਸ਼ਤੀ ਦਾ 20 ਮਿੰਟ ਸਮਾਂ ਹੈ ਜਿਹੜਾ ਪੂਰਾ ਹੋ ਚੁੱਕਾ ਹੈ। ਕੋਈ ਸ਼ਾਇਰ ਲਿਖਦਾ ਹੈ ਕਿ ਉਂਝ ਤਾਂ ਬੰਦਾ ਜੱਗ ਤੇ ਕਰੀ ਤਰੱਕੀ ਜਾਂਦਾ ਹੈ, ਪਰ ਸੋਭਾ ਜੱਗ ਤੇ ਮਾਲਕ ਦੀ ਮਰਜ਼ੀ ਨਾਲ ਮਿਲਦੀ ਏ। ਆ ਬੰਦਾ ਦੁੱਖੀ ਦਾ ਗੱਲ ਕਰਦਿਆਂ ਕੀ ਫਾਇਦਾ ਮੁੱਛਾਂ ਵੱਟੀਆਂ ਤੋਂ, ਅਣਖ ਤੇ ਇੱਜ਼ਤ ਮੁੱਲ ਨਹੀਂ ਮਿਲਦੇ। ਆ ਲੋਕੋ ਹੱਡੀਆਂ ਤੋਂ ਬੰਦਾ ਮਰਦਾਂ ਦੇ ਵਿੱਚ ਬਹਿ ਕੇ ਸਦਾ ਮਰਦਾਂ ਅਖਵਾਉਂਦਾ ਏ। ਕਈ ਵਾਰੀ ਆਪਣੀ ਔਲਾਦ ਦੇ ਹੱਥੋਂ ਪਿੰਡ ਵਿੱਚ ਨੀਵੀਂ ਪਾਉਂਦਾ ਏ। ਕਿ ਸਾਰ ਅਣਖ ਵੀ ਜਾਣੇ ਜਿਹਦੇ ਘਰ ਵਿੱਚ ਜੰਮੀਆਂ ਨਹੀਂ, ਕੀ ਮੁੱਲ ਰੱਖੜੀ ਦਾ ਹੁੰਦਾ ਜਿਹਦੇ ਗੁੱਟ ਉੱਤੇ ਵੱਜੀਆਂ ਨਹੀਂ। ਪਰ ਅਗਲੀ ਗੱਲ ਬਾਹਲੀ ਖਤਰਨਾਕ ਹੈ ਕਿ ਤੀਵੀਂ ਦੇਖ ਬੇਗਾਨੀ ਟਿੱਚਰ ਕਰਨੀ ਸੌਖੀ ਏ, ਜਦ ਆਪਣੀ ਦੇ ਵੱਲ ਝਾਕੇ ਤਾਂ ਕੋਈ ਜ਼ਰਨੀ ਔਖੀ ਏ। ਜਾਨ ਤੇਰੇ ਲਈ ਹਾਜ਼ਰ ਹਰ ਕੋਈ ਆਸ਼ਿਕ ਕਹਿੰਦਾ ਏ, ਜਾਨ ਤੇਰੇ ਲਈ ਹਾਜ਼ਰ ਹਰ ਕੋਈ ਆਸ਼ਿਕ ਕਹਿੰਦਾ ਏ, ਪਰ ਨਾਲ ਮਸ਼ੂਕ ਦੇ ਲਾਵਾਂ ਮਿੱਤਰੋ ਵਿਰਲਾ ਹੀ ਲੈਂਦਾ ਏ। ਨਾਲ ਮਸ਼ੂਕ ਦੇ ਲਾਵਾਂ ਮਿੱਤਰੋ ਵਿਰਲਾ ਲੈਂਦਾ ਏ। ਉਧਰਲੇ ਪਾਸੇ ਜੱਸਾ, ਨਾਲ ਸੋਮਵੀਰ, ਉਹ ਖੜਕਾ ਤਾਂ ਸਮੇਂ ਨੇ ਪਾਉਣੀ ਹੈ। 18 ਤੇ 19 ਫਰਵਰੀ ਸਾਹਿਬੇ ਕਮਾਲ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਆਗਮਨ ਪੁਰਬ ਨੂੰ ਸਮਰਪਿਤ ਜਿਹੜਾ ਹੈ Kabaddi ਕੱਪ ਕਰਾਇਆ ਜਾਵੇਗਾ। 2024, 18 ਤੇ 19 ਫਰਵਰੀ ਨੂੰ ਬਹੁਤ ਵੱਡਾ Kabaddi ਕੱਪ ਜਿਹੜਾ ਕਰਾਇਆ ਜਾਵੇਗਾ। ਸੋ ਆਪ ਸਭ ਨੂੰ ਪਿਆਰ ਭਰੇ ਸੱਦੇ ਹੈ। ਬਲਵੀਰ ਸਿੰਘ ਜੀ ਬੈਂਸ ਕੈਨੇਡਾ, ਪ੍ਰਿੰਸ ਨੂੰ ਪ੍ਰਿੰਸ ਵਾਲੇ ਕਮਲ ਬੰਗਾ ਔਰ ਸਾਡਾ ਬਹੁਤ ਹੀ ਸਤਿਕਾਰਯੋਗ ਪਾਲ ਜੀ ਬੇਲੀਆਣਾ ਪਿਆਰ ਭਰੇ ਸੱਦੇ ਦੇ ਰਹੇ ਕਿ ਬਹੁਤ ਵੱਡਾ ਜਿਹੜਾ Kabaddi ਕੱਪ ਸਾਹਿਬੇ ਕਮਾਲ ਕਰਦਾ ਹੈ, ਕੁਲਥਮ ਜੀਲੋ ਦਾ ਨਾਮ ਚੱਲਦਾ ਹੈ। ਇੱਕ ਮਿੰਟ, ਸਾਹਮਣੇ ਕੋਈ ਉਹ ਲੱਗਾ ਇੱਕ ਮਿੰਟ, ਬਹੁਤ ਵਧੀਆ ਉਧਰ। ਠੀਕ ਹੈ ਜੀ। ਕੁਸ਼ਤੀ 30 ਚਾਈ ਲੱਗ ਦੋਨਾਂ ਭਲਵਾਨਾਂ ਦਾ ਬਹੁਤ ਸੋਹਣਾ ਜ਼ੋਰ ਲੱਗਾ ਹੈ।